40 ਸਾਲ ਇਹ ਸਕੂਲ ਬਿਨਾਂ ਜ਼ਮੀਨ ਤੋਂ, ਬਿਨਾਂ ਕਿਸੇ ਕਾਗਜ਼ ਤੋਂ ਚੱਲਦਾ ਰਿਹਾ। ਪੰਜਾਬ ਸਕੂਲ ਇਹਨਾਂ ਨੇ ਇੱਕ ਸਰਟੀਫਿਕੇਟ ਪੇਸ਼ ਕੀਤਾ ਕਿ ਇਹ ਜਗ੍ਹਾ ਜਿਹੜੀ ਹੈ, ਇਹ ਐਸਡੀ ਐਸਸੀ ਸੁਸਾਇਟੀ ਨੂੰ ਦਿੱਤੀ ਗਈ ਹੈ। ਉਸ ਤੋਂ ਵੀ ਸ਼ਰਮ ਵਾਲੀ ਗੱਲ ਮੈਨੂੰ ਇਹ ਲੱਗੀ ਕਿ ਸਨਾਤਨ ਧਰਮ ਸਭਾ ਦੇ विद्यालय संचालन हेतु बीबीएमबी भूमि लीज को ਸਨਾਤਨ ਧਰਮ ਸਭਾ ਦੇ ਨਾਲ ਰਲੇ ਹੋਏ ਨੇ। ਇਹ 10 ਲੋਕ ਆ, ਇਹਨਾਂ 10 ਲੋਕਾਂ ਨੇ ਇਸ ਮੰਦਿਰ ਦੀ ਜ਼ਮੀਨ ਦੇ ਉੱਪਰ ਕਬਜ਼ਾ ਕਰਕੇ ਸਕੂਲ ਚਲਾਇਆ ਤੇ ਮਾਲ ਕਮਾਇਆ ਤੇ ਜ਼ਮੀਨਾਂ। सनातन धर्म सभा आपसे अनुरोध करती है कि यदि इस 63,440 वर्ग फुट भूमि जो कि वर्तमान में ਸਕੂਲ ਪ੍ਰਸ਼ਾਸਨ ਦੁਆਰਾ, ਇਹ ਸਨਾਤਨ ਧਰਮ ਸਭਾ ਦੇ ਮੈਂਬਰ ਵੀ ਇਹਨਾਂ ਦੇ ਨਾਲ ਰਲੇ ਹੋਏ ਨੇ, ਬੀਬੀਐਮਬੀ ਵੀ ਇਹਨਾਂ ਦੇ ਨਾਲ ਰਲੀ ਹੋਈ ਹੈ। ਇਹ ਦਸਤਾਵੇਜ਼ ਲੈ ਲਈ ਸਨਾਤਨ ਧਰਮ ਸਭਾ ਦੀ ਲੀਲੜੀਆਂ ਕਰਦੇ ਪਏ ਨੇ ਕਿ ਜ਼ਮੀਨ ਹੁਣ ਸਾਨੂੰ ਦੇ ਦਿਓ। ਤਾਂ ਦੋਸਤੋ, ਉਹ ਇਹਨਾਂ ਨੂੰ ਪਤਾ ਖਤਰਾ ਹੈ ਕਿ
ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ ਆ।
ਤੁਸੀਂ ਪੇਰੈਂਟਸ ਹੋ, ਅੱਜ 11ਵੇਂ ਦਿਨ ਧਰਨਾ ਚੱਲ ਰਿਹਾ, ਕੀ ਗੱਲ, ਕੀ ਕਾਰਨ ਬਣ ਗਿਆ ਜੀ?
ਆਪਣਾ ਥੋੜਾ
ਸੌਰੀ।
ਮੈਂ ਕਿਹਾ 11ਵਾਂ ਦਿਨ ਅੱਜ ਧਰਨੇ ਨੂੰ ਚੱਲ ਰਿਹਾ ਹੈ। ਬੀਬੀਐਮਬੀ ਜਿਹੜੀ ਹੈਗੀ ਹੈ ਨਿੱਜੀ ਸਕੂਲ, ਜਿਹੜਾ DAV ਸਕੂਲ ਹੈਗਾ, ਨਿੱਜੀ ਸਕੂਲ ਨੂੰ ਦੇਣ ਨੂੰ ਬੈਠੀ ਪਈ ਹੈ, ਤੁਹਾਡਾ ਕੀ ਵਿਚਾਰ ਹੈ?
ਸਰ ਦੇਖੋ, 11 ਦਿਨ ਹੋ ਗਏ, 10 ਦਿਨ ਪੂਰੀਆਂ ਰਾਤਾਂ ਹੋ ਗਈਆਂ ਪੇਰੈਂਟਸ ਨੂੰ, ਟੀਚਰਸ ਨੂੰ ਠੰਡ 'ਚ ਬੈਠੇ ਹੋਏ ਇੱਕ ਕੁਆਲਿਟੀ ਦੇ ਲਈ। ਲੇਕਿਨ ਨਿੱਜੀਕਰਨ ਕਰਨ ਦਾ ਕੁਝ ਕਾਰਨ ਹੁੰਦਾ ਹੈ। ਇਹ ਤਾਂ ਹੁਣ DAV ਨੇ ਕਲੀਅਰ ਵੀ ਕਰਤਾ ਹੈ ਕਿ ਅਸੀਂ ਸੈਲਫ ਫਾਈਨੈਂਸ ਤੇ ਸਕੂਲ ਚਲਾਉਣ ਨੂੰ ਤਿਆਰ ਹੈ ਔਰ ਅਸੀਂ ਹਜੇ ਵੀ ਇਹ ਗੱਲ ਕਹਿ ਰਹੇ ਹਾਂ ਕਿ ਬੀਬੀਐਮਬੀ ਕੋਲੋਂ ਕੋਈ ਫੰਡਸ ਦੀ ਕਮੀ ਨਹੀਂ ਹੈ। ਹਜੇ ਵੀ ਬੀਬੀਐਮਬੀ ਇਸ ਚੀਜ਼ ਨੂੰ ਬਹੁਤ ਗਲਤ ਤਰੀਕੇ ਨਾਲ ਪੇਸ਼ ਕਰ ਰਹੀ ਹੈ। ਉਹਨਾਂ ਕੋਲੋਂ ਬਾਕੀ ਸਭ ਚੀਜ਼ਾਂ ਦੇ ਲਈ ਪੈਸੇ ਹੈ, ਕੋਈ ਫੈਂਸਿੰਗ ਕਰਾਉਣ ਦੇ ਲਈ, ਕੋਈ ਰੋਡ ਰਿਪੇਅਰਸ ਦੇ ਲਈ, ਹੋਰ ਚੀਜ਼ਾਂ ਦੇ ਲਈ, ਪੇਂਟਸ ਦੇ ਲਈ। ਫਿਰ ਬੱਚਿਆਂ ਦੀ ਐਜੂਕੇਸ਼ਨ ਪ੍ਰਾਇਓਰਿਟੀ ਨਹੀਂ ਹੈ? ਪੁੱਛਣਾ ਤੇ ਇਹ ਚਾਹੀਦਾ, ਪ੍ਰਾਇਓਰਿਟੀ ਕੀ ਹੈ? ਸਾਡੇ ਦੇਸ਼ 'ਚ ਜਿੱਥੇ ਐਜੂਕੇਸ਼ਨ ਔਰ ਹੈਲਥ ਨੂੰ ਨਿਗਲੈਕਟ ਕਰਕੇ ਤੁਸੀਂ ਬਿਲਡਿੰਗਸ ਬਣਾ ਲਓ, ਮੋਨੂਮੈਂਟਸ ਬਣਾ ਲਓ, ਉਹ ਜ਼ਰੂਰੀ ਹੈ ਜਾਂ ਫਿਰ ਐਜੂਕੇਸ਼ਨ ਜ਼ਰੂਰੀ ਹੈ? ਤੇ ਫਿਰ ਆਬਵੀਅਸਲੀ ਅਸੀਂ ਅੱਜ ਪੂਰੀ ਉਮੀਦ 'ਚ ਹੈ ਕਿ ਸਾਡੀ ਅੱਜ ਜੋ DAV ਦੇ ਨਾਲ ਬੀਬੀਐਮਬੀ ਦਾ ਕਨਫਲਿਕਟ ਹੈਗਾ, ਉਹ ਕਲੀਅਰ ਹੋਏਗਾ ਤੇ ਸਾਨੂੰ ਸਕੂਲ ਦੁਬਾਰਾ ਤੋਂ ਵੈਸੇ ਹੀ DAV ਦੇ ਨਾਲ ਕੰਟੀਨਿਊ ਮਿਲੇਗਾ।
ਇਸ ਤਰ੍ਹਾਂ ਹੈ ਕਿ ਬੱਚਿਆਂ ਦੇ ਭਵਿੱਖ ਦੀ ਸਭ ਤੋਂ ਵੱਡੀ ਤਾਂ ਗੱਲ ਇਹ ਹੈ ਕਿ ਸਾਡੇ ਸਕੂਲ ਦੇ ਵਿੱਚ ਟੀਚਰਸ ਜਿਹੜੇ ਆ 20-20, 25-25 ਸਾਲ ਤੋਂ ਕੰਮ ਕਰ ਰਹੇ ਆ ਔਰ ਉਹਨਾਂ ਦੇ ਸਕੂਲ ਦੇ ਵਿੱਚ ਇਸ ਤਰ੍ਹਾਂ ਕੋਈ 6 ਮਹੀਨੇ, ਕੋਈ 1 ਸਾਲ, ਸਭ ਤੋਂ ਵੱਡਾ ਤੇ ਇੱਕ ਐਕਸਪੀਰੀਅੰਸ ਬੋਲਦਾ ਹੈ ਕਿ ਇੱਕ ਐਕਸਪੀਰੀਅੰਸ ਟੀਚਰ ਨੂੰ ਤੁਸੀਂ ਇੱਕ ਜਿਹੜਾ ਵਾ 6 ਮਹੀਨੇ ਜਾਂ ਸਾਲ ਦੇ ਉਹਦੇ ਲਈ ਟੀਚਰ ਨਾਲ ਕੰਪੇਅਰ ਨਹੀਂ ਕਰ ਸਕਦੇ। ਇੱਥੇ ਬਹੁਤ ਹੀ ਕੁਆਲਿਟੀ ਐਜੂਕੇਸ਼ਨ ਜਿਹੜਾ ਔਰ ਸਾਡੇ ਸਕੂਲ ਦਾ ਜਿਹੜਾ ਕਰਿਕੂਲਮ ਹੈ ਸਾਰਾ CBSE ਦੇ ਪੈਟਰਨ ਤੇ। ਔਰ ਉਹਨਾਂ ਨੋ ਡਾਊਟ ਕਿ ਅਸੀਂ ਇਹ ਨਹੀਂ ਕਹਿੰਦੇ ਵੀ ਉਹ ਮਿਹਨਤ ਨਹੀਂ ਕਰਵਾਉਂਦੇ, ਉਹਨਾਂ ਦਾ ਇੱਕ ਆਪਣਾ ਹੈ। ਸਾਡੇ ਇੱਥੇ ਜਿਹੜੇ ਬੱਚਿਆਂ ਨੂੰ ਬੜੀ ਮੋਰਲ ਵੈਲਿਊਜ਼ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਹਰ ਜਿਹੜਾ ਵਾ ਕੋਈ ਵੀ ਕੰਪੀਟੀਸ਼ਨ ਹੈ, ਕੋਈ ਵੀ ਜਿਹੜਾ ਏਰੀਆ, ਚਾਹੇ ਉਹ ਮੈਡੀਕਲ ਹੈ, ਚਾਹੇ ਉਹ ਇੰਜੀਨੀਅਰਿੰਗ ਹੈ, ਚਾਹੇ ਉਹ ਰਿਸਰਚ ਹੈ, ਹਰ ਏਰੀਆ ਦੇ ਵਿੱਚ ਸਾਡੇ ਬੱਚੇ ਪਹੁੰਚੇ ਹੈ। ਔਰ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਬੱਚੇ ਜਿਹੜੇ ਹੁਣ ਨਵੇਂ ਆਏ ਆ, ਉਹ ਵੀ ਜਿਹੜੇ ਆ, ਮਤਲਬ ਕਿਉਂਕਿ ਜੇ ਸਾਡੇ ਇੱਥੋਂ ਪ੍ਰੋਡਕਟਸ DAV ਦੇ ਅੱਛੇ ਨਿਕਲ ਰਹੇ ਆ ਤਾਂ ਉਹ ਵੀ ਦੇਸ਼ ਦੇ ਕੰਮ ਆ ਰਹੇ ਆ, ਨਾ ਕਿ ਇਹ ਸਾਡਾ ਕੋਈ ਨਿੱਜੀ ਸਵਾਰਥ ਹੈ। ਔਰ ਅਸੀਂ ਇਸੇ ਕਰਕੇ ਜਿਹੜਾ ਸਾਡੀ ਲੜਾਈ ਹੈਗੀ ਹੈ ਕਿ ਅਸੀਂ ਕਿਸੇ ਵੀ ਜਿਹੜੇ ਆ ਨਿੱਜੀ ਸੰਸਥਾ ਨੂੰ ਜਿਹੜਾ ਵਾ ਕਿਸੇ ਨੂੰ ਵੀ ਦੇਣਾ ਨਹੀਂ ਚਾਹੁੰਦੇ। ਆਪਣੇ ਬੱਚਿਆਂ ਦੇ ਭਵਿੱਖ ਲਈ ਅਸੀਂ ਇੱਥੇ ਖੜੇ ਹਾਂ ਅੱਜ ਸਾਰੇ ਪੇਰੈਂਟਸ, ਔਰ ਬੜੇ ਹੀ ਸ਼ਾਂਤੀਪੂਰਵਕ ਢੰਗ ਨਾਲ ਅਸੀਂ 10 ਦਿਨ ਦੇ ਜਿਹੜਾ ਵਾ ਧਰਨਾ ਦਿੱਤਾ ਹੈ, ਦਿਨ ਰਾਤ। ਕਿਸੇ ਸਾਨੂੰ ਕੋਈ ਸਾਨੂੰ BJP ਨਾਲ ਜਾਂ ਕੋਈ ਸਾਨੂੰ ਕਾਂਗਰਸ ਪਾਰਟੀ ਨਾਲ, ਕਿਸੇ ਨਾਲ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਸਾਨੂੰ ਸਿਰਫ ਇਹ ਹੈ ਕਿ ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਹੈ ਸੁਰੱਖਿਅਤ ਰਹਿਣਾ ਚਾਹੀਦਾ ਹੈ ਔਰ ਉਹਨਾਂ ਦੀ ਜਿਹੜੀ ਹੈ ਕੁਆਲਿਟੀ ਆਫ ਐਜੂਕੇਸ਼ਨ ਤੇ ਕੋਈ ਵੀ ਫਰਕ ਨਹੀਂ ਆਉਣਾ ਚਾਹੀਦਾ। ਔਰ ਇਹਦੇ ਲਈ ਸਾਨੂੰ ਅਗਰ ਜਿਹੜਾ ਹਾਲੇ ਵੀ ਜਦੋਂ ਕਿ ਉਹਨਾਂ ਨੇ DAV ਨੇ ਬਿਲਕੁਲ ਆਪਣਾ ਮਾਈਂਡ ਆਪਣਾ ਕਲੀਅਰ ਕਰ ਦਿੱਤਾ ਹੈ ਕਿ ਉਹਨਾਂ ਨੇ ਸੈਲਫ ਫਾਈਨਾਂਸ ਕਰਨਗੇ, ਜੋ ਕਿ BBMB ਨੂੰ ਬਹੁਤ ਹੀ ਪ੍ਰੋਬਲਮ ਸੀ ਕਿ ਸਾਨੂੰ ਖਰਚਾ ਬਹੁਤ ਦੇਣਾ ਪੈਂਦਾ ਹੈ, ਉਹ ਵੀ ਜਿਹੜਾ ਵਾ ਉਹਨਾਂ ਨੇ DAV ਨੇ ਕਲੀਅਰ ਕਰ ਦਿੱਤਾ। ਔਰ ਹਾਲੇ ਵੀ ਅਸੀਂ ਜਿਹੜਾ ਵਾ ਉਹ DAV management committee BBMB ਨਾਲ ਜਿਸ ਤਰ੍ਹਾਂ 40 ਸਾਲ ਤੋਂ ਕੰਮ ਕਰ ਰਹੀ ਹੈ, ਉੱਦਾਂ ਹੀ ਕਰਨ ਲਈ ਤਿਆਰ ਹੈ। ਔਰ ਹਾਲੇ ਵੀ ਅਗਰ BBMB ਇਸ ਤੋਂ ਜਿਹੜਾ ਵਾ ਪਿੱਛੇ ਹਟਦੇ ਹੈ ਤਾਂ ਇੱਥੋਂ ਜਿਹੜਾ ਵਾ ਕਲੀਅਰ ਹੁੰਦਾ ਕਿ ਉਹਨਾਂ ਦੀ ਮਨਸ਼ਾ ਕੁਝ ਹੋਰ ਸੀ। ਉਹ ਮਤਲਬ ਐਜੂਕੇਸ਼ਨ ਤੇ ਮਤਲਬ ਫੋਰਸ ਨਹੀਂ ਦੇ ਰਹੇ, ਜਦ ਕਿ ਅਸੀਂ ਸਕੂਲ ਜਿਹੜੇ ਆ ਬਣਦੇ ਸੁਣੇ ਸੀ। ਸਕੂਲ ਕਦੀ ਵੀ ਇੱਦਾਂ ਨਹੀਂ ਕਿ ਚਲਦੇ ਸਕੂਲ ਨੂੰ ਬੰਦ ਕੀਤਾ ਜਾਏ। ਔਰ ਮੋਰ ਓਵਰ ਕੋਈ ਰੀਜ਼ਨ ਹੋਏ, ਜਾਂ ਤਾਂ ਹੋਏ ਕਿ ਟੀਚਰਸ ਜਿਹੜੇ ਹੈ ਐਕਸਪੀਰੀਅੰਸ ਨਹੀਂ ਹੈ, ਜਾਂ ਟੀਚਰ ਅੱਛੀ ਐਜੂਕੇਸ਼ਨ ਨਹੀਂ ਦੇ ਰਹੇ, ਜਾਂ ਬੱਚਿਆਂ ਦੇ ਰਿਜ਼ਲਟਸ ਬੋਲਦੇ ਆ ਵੀ ਕਿ ਸਾਡਾ ਕੋਈ ਵੀ ਇੱਦਾਂ ਦਾ ਖੇਤਰ ਨਹੀਂ ਜਿੱਥੇ ਸਾਡੇ ਬੱਚੇ ਜਿਹੜੇ ਜਿੰਨੀਆਂ ਵੀ ਇੰਡੀਆ ਦੀਆਂ ਮਤਲਬ ਪ੍ਰੈਸਟੀਜੀਅਸ ਇੰਸਟੀਟਿਊਸ਼ਨਸ ਆ, ਉੱਥੇ ਤੱਕ ਸਾਡੇ ਬੱਚੇ ਜਿਹੜੇ ਆ ਉਹਨਾਂ ਨੇ ਉਹਨਾਂ ਬੁਲੰਦੀਆਂ ਨੂੰ ਛੂਹਿਆ ਹੈ। ਤੇ ਅੱਗੇ ਵੀ ਅਸੀਂ ਜਿਹੜੇ ਆਸ ਕਰਦੇ ਹਾਂ ਕਿ ਇੱਦਾਂ ਹੀ ਸਾਡੇ ਬੱਚੇ ਜਾਂਦੇ ਰਹਿਣਗੇ। ਇਸ ਕਰਕੇ ਸਾਨੂੰ ਅਗਰ ਉੱਪਰ ਤੱਕ ਸਾਨੂੰ ਪਹਿਲੇ ਅਸੀਂ ਇਸ ਤੋਂ ਬਾਅਦ ਜਿਹੜਾ ਹੈ ਅਸੀਂ BBMB chairman ਨਾਲ, ਉਹਨਾਂ ਨਾਲ ਅਗਰ ਇੱਥੇ ਨਹੀਂ ਸਾਡੀ ਜਿਹੜੀ ਹੈ ਸੁਣਵਾਈ ਹੁੰਦੀ ਔਰ ਉਸ ਤੋਂ ਬਾਅਦ ਸੈਂਟਰ ਤੱਕ ਜਿਹੜੀ ਹੈ ਅਸੀਂ ਜਿਹੜੀ ਹੈ ਇਸ ਦੀ ਗੁਹਾਰ ਲਗਾਈ ਜਾਏਗੀ।
ऐसा है कि 85 से 2018-19 तक I have served, 40 years service I've given. पर इस टाइम जो बात आ रहा है कि privatization, privatization is not the answer. आप क्या सोच सकते हैं कि BBMB के पास पैसे नहीं है? कभी हो सकता है? नहीं ना। तो फिर और ये कभी इंस्टीट्यूशन जो ऐसे अथॉरिटीज होते हैं, it is not for profit motive, it is their responsibility to provide education to the society and without profit. And so we will not allow the school to go to the privatization. And पहले ये बोला गया था कि BBMB ने प्राइवेट ऑर्गेनाइजेशन को अप्रोच किया है, but it is a wrong information we have got it. It is the private organization Vidya Bharati had approached the BBMB to give them the opportunity to take our DAV school.
But DAV जो ऐसा एक इंस्टीट्यूशन है, it's a reputed institution and they never compromise with the quality education, and so that is why the parents and the children, they are fighting for the qualitative education that the DAV gives. And so we are here for fighting for the 11 days continuously for the maintain of our school.
ਜੇਕਰ ਅੱਜ ਦੇ ਇਸ ਧਰਨੇ ਤੋਂ ਬਾਅਦ ਫਿਰ ਵੀ ਬੀਬੀਐਮਬੀ ਪ੍ਰਸ਼ਾਸਨ ਕੋਈ ਅਗਲੀ ਕਾਰਵਾਈ, ਅਗਲੀ ਤੁਹਾਡੀ ਕਾਰਵਾਈ ਕੀ ਹੋਏਗੀ?
अगली कार्रवाई हमारी मोर्चा जाएगी चंडीगढ़, चंडीगढ़ से आगे जाएंगे दिल्ली। ये रुकने वाली नहीं है। We will carry on with our protest march till we are safe, our children are safe, our teachers are safe, our parents are safe, and they say कि yes, कि अब हम लोग नहीं रुकेंगे।